ਸਤਿ ਸ੍ਰੀ ਅਕਾਲ ਜੀ, ਸਾਡੇ ਵੱਲੋਂ ਜਾਨੀ ਕਿ sangha family ਵੱਲੋਂ ਅੱਜ ਦੇ ਬਲੌਗ 'ਚ ਤੁਹਾਡਾ ਹੈਗਾ ਸਵਾਗਤ। ਤੇ ਅੱਜ ਆਪਾਂ ਗੱਲ ਕਰਦੇ ਆਂ ਵੀ ਹੜ੍ਹਾਂ ਦੇ ਵਾਸਤੇ ਵੀ ਮਤਲਬ ਹੁਣ ਸਾਡੇ ਏਰੀਏ ਦੇ ਵਿੱਚੋਂ ਤੁਹਾਨੂੰ ਦਿਖਾਉਣਾ ਵੀ ਕਾਫੀ ਪਾਣੀ ਸੁੱਕ ਚੁੱਕਾ ਆ। ਜਿੱਦਾਂ ਅੱਗੇ ਸ਼ੌਪ ਦੇ ਮੂਹਰੇ ਕਾਫੀ ਪਾਣੀ ਸੀਗਾ, ਹੁਣ ਸਾਡਾ ਸਾਰਾ ਇੱਧਰਲਾ ਏਰੀਆ ਦੇਖ ਲਓ, ਆਹ ਦੇਖ ਲਓ, ਸਾਰਾ ਪਾਣੀ ਜਿੱਦਾਂ ਸੁੱਕ ਚੁੱਕਾ ਆ। ਕਿਉਂਕਿ ਇਹ ਸਾਡਾ ਪਿੰਡ ਥੋੜ੍ਹਾ ਜਿਹਾ ਕਾਫੀ ਉੱਚਾ ਸੀਗਾ ਲਾਗੇ ਲਾਗੇ ਦੇ ਪਿੰਡਾਂ ਨਾਲੋਂ, ਤੇ ਹੁਣ ਕਾਫੀ ਸਾਫ਼ ਹੋ ਗਿਆ ਆ। ਤੇ ਹਜੇ ਉੱਧਰਲੇ ਏਰੀਏ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਖੜ੍ਹਾ ਆ, ਇਸ ਲਈ ਆਪਾਂ ਨੂੰ ਉੱਧਰ ਹੁਣ ਜਾਣਾ ਚਾਹੀਦਾ ਆ ਵੀ ਸਾਰਿਆਂ ਨੂੰ। ਪਰ ਮੈਂ ਕਈ ਵਾਰੀ ਵੀ ਹੁਣ ਵੀਰ ਮੈਨੂੰ ਵੀਡੀਓ ਪਾਉਂਦੇ ਆ ਬਈ ਹੁਣ ਆਪਾਂ ਤੁਹਾਨੂੰ ਪਤਾ ਪੰਜਾਬੀ ਹੈ ਨਾ, ਕਹਿੰਦੇ ਤੇ ਜਿੱਧਰ ਨੂੰ ਹੋ ਜਾਂਦੇ ਉੱਧਰ ਨੂੰ ਹੀ ਹੋ ਜਾਂਦੇ ਆ। ਬਹੁਤ ਵਧੀਆ ਗੱਲ ਆ ਵੀ ਸੇਵਾ ਕਰਨੀ, ਪਰ ਹੁਣ ਜਿੱਥੋਂ ਤਾਈਂ ਮੈਨੂੰ ਮੈਸੇਜ ਆ ਰਹੇ ਆ, ਜਿੱਦਾਂ ਵੀ ਵੀਡੀਓ ਲੋਕੀ ਪਾ ਰਹੇ ਆ, ਤੇ ਉੱਥੇ ਹੁਣ ਤੁਹਾਨੂੰ ਦੱਸਾਂ ਆਪੋ ਧਾਈ ਪੈ ਗਈ ਆ ਵੀ ਜਿਹੜਾ ਵੀ ਸਮਾਨ ਇੱਧਰੋਂ ਲੋਕੀ ਲਿਜਾਂਦੇ ਆ, ਤੁਹਾਨੂੰ ਮੈਂ ਦੱਸਾਂ ਤੀਹ ਤੀਹ ਕਿੱਲੋ ਚਾਲੀ ਚਾਲੀ ਕਿਲੋਮੀਟਰ ਤੋਂ ਲੋਕੀ ਆ ਕੇ ਬਹਿ ਗਏ ਆ ਉੱਥੇ ਸਿਰਫ ਸਮਾਨ ਇਕੱਠਾ ਕਰਨ ਲਈ। ਜਿੰਨੇ ਮੈਂ ਤੁਹਾਨੂੰ ਦੱਸਿਆ ਵੀ ਜੇ ਮਤਲਬ ਆਪਾਂ ਕਰੋੜ ਦੀ ਲਾ ਲਓ ਮਦਦ ਕਰਦੇ ਆ ਤੇ ਪੰਜਾਹ ਲੱਖ ਦਾ ਸਮਾਨ ਉਹਨਾਂ ਬੰਦਿਆਂ ਕੋਲ ਪਹੁੰਚਣਾ ਆ ਜਿਨ੍ਹਾਂ ਨੂੰ ਸਮਾਨ ਜਾਂ ਰਾਸ਼ਨ ਪਾਣੀ ਦੀ ਲੋੜ ਨਹੀਂ ਗੀ। ਤੁਹਾਨੂੰ ਮੈਂ ਦੱਸਿਆ ਇਹਦੇ ਵਿੱਚ ਮੈਂ ਕਿਸੇ ਧਰਮ ਨੂੰ ਟਾਰਗੇਟ ਨਹੀਂ ਕਰੂੰਗਾ ਜਾਂ ਕਿਸੇ ਬਰਾਦਰੀ ਨੂੰ ਨਹੀਂ ਟਾਰਗੇਟ ਕਰੂੰਗਾ ਵੀ ਆਹ ਬਰਾਦਰੀ ਇਕੱਠਾ ਕਰਦੀ ਆ ਜਾਂ ਆਹ ਕਰਦੀ ਆ ਨਾ। ਇਹਦੇ ਵਿੱਚ ਮੈਂ ਟਾਰਗੇਟ ਕਰੂੰਗਾ ਵੀ ਹੁਣ ਬੰ- ਆਪਣੇ ਜਿਹੜੇ ਕਿਸਾਨ ਵੀਰ ਵਾ ਉਹ ਜਾਂਦੇ ਆ, ਜਾਂ ਤੁਹਾਨੂੰ ਮੋਹਰਿਓਂ ਸਾਰੇ ਵੀਰ ਕਹੀ ਜਾਂਦੇ ਵੀ ਹਜੇ ਰੁਕ ਜਾਓ, ਰਾਸ਼ਨ ਨਾ ਲਿਆਓ, ਰਾਸ਼ਨ ਨਾ ਲਿਆਓ, ਵੀ ਹਜੇ ਇੱਥੇ ਰਾਸ਼ਨ ਬਹੁਤ ਵਾ। ਫਿਰ ਤੁਸੀਂ ਟਰਾਲੀਆਂ ਭਰ ਭਰ ਕੇ ਬੇਲੋੜੇ ਲਈ ਜਾਂਦੇ ਲਈ ਜਾਂਦੇ, ਤੇ ਫਿਰ ਤੁਸੀਂ ਬਾਅਦ ਦੇ ਵਿੱਚ ਵੀਡੀਓ ਬਣਾ ਦਿੰਦੇ ਆ। ਹੁਣ ਜਿੱਦਾਂ ਇੱਕ ਵੀਰ ਨੇ ਵੀਡੀਓ ਪਾਈ ਸੀਗੀ ਵੀ ਅਸੀਂ ਦੋ ਲੱਖ ਦਾ ਰਾਸ਼ਨ ਲੈ ਕੇ ਆਏ, ਤੇ ਇਸੇ ਲੋਕੀ ਹੱਥ 'ਚ ਪੱਟਾ ਮਾਰਦੇ ਆ, ਖੋਹ ਲੈਂਦੇ ਆ ਜਾਂ ਬਰਾਦਰੀਆਂ ਦੇ ਨਾਂ ਲੈਂਦੇ। ਇੱਦਾਂ ਆਪਣੇ ਵਿੱਚ ਜਿਹੜੀ ਏਕਤਾ ਆ ਉਹ ਸਾਰੀ ਖਤਮ ਹੋ ਜਾਣੀ, ਮੈਂ ਤੁਹਾਨੂੰ ਦੱਸ ਦਿੰਦਾ। ਤੇ ਲੋਕੀ ਇਹ ਬਹਾਨਾ ਭਾਲਦੇ ਆ, ਇਸ ਕਰਕੇ ਤੁਸੀਂ ਰਾਸ਼ਨ ਹੁਣ ਰੁਕ ਜਾਓ। ਗਾਂਹ ਜਿੱਦਾਂ ਮਤਲਬ ਲਾ ਲਓ ਜਦੋਂ ਬੰਨ੍ਹ ਵਾ, ਲੋਕਾਂ ਦੇ ਘਰਾਂ 'ਚ ਸਫਾਈ ਹੋਣੀ ਆ, ਬਹੁਤ ਡੀਜ਼ਲ ਹੋਰ ਚੀਜ਼ਾਂ, ਟਰੈਕਟਰ ਡੀਜ਼ਲ, ਬਹੁਤ ਮਤਲਬ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਡੀਜ਼ਲ ਲੱਗ ਜਾਣਾ। ਤੁਹਾਨੂੰ ਮੈਂ ਸਹੀ ਗੱਲ ਦੱਸਦਾ, ਕਿੰਨੇ ਪੈਸੇ ਲੱਗ ਜਾਣੇ ਆ। ਉਦੋਂ ਤੁਸੀਂ ਡੀਜ਼ਲ ਦੇ ਵਿੱਚ ਸੇਵਾ ਪਾ ਲਈਓ ਜਾਂ ਹੋਰ ਕੋਈ ਕੰਮ ਆ। ਇਕੱਲਾ ਇਹ ਨਹੀਂ ਵੀ ਰਾਸ਼ਨ ਹੀ ਰਾਸ਼ਨ ਹੁਣ ਇਕੱਠਾ ਕਰ ਕਰ ਲਈ ਜਾਂਦੇ ਆ। ਤੇ ਦੂਜੇ ਹੁਣ ਮੈਂ ਤੁਹਾਨੂੰ ਇਹ ਵੀ ਇੱਕ ਗੱਲ ਦੱਸ ਦਿੰਦਾ, ਵੀ ਵੀਡੀਓ ਹੁਣ ਜਿਨ੍ਹਾਂ ਨੂੰ ਤਾਂ ਸੋਸ਼ਲ ਮੀਡੀਆ ਤੇ ਵੀਰ ਦੇਖਦੇ ਆ, ਠੀਕ ਆ, ਜਾਂ ਜਿਨ੍ਹਾਂ ਦੀ ਥੋੜ੍ਹੀ ਜਿਹੀ ਉੱਪਰ ਤਾਈਂ ਲਿੰਕ ਵਾ, ਉਹ ਵੀਰ ਤੇ ਜਾ ਕੇ ਕਿਸ਼ਤੀਆਂ 'ਚ ਬਹਿ ਜਾਂਦੇ ਆ ਜਾਂ ਇੱਧਰ ਉੱਧਰ ਕਰਕੇ ਆਪਣੀਆਂ ਵੀਡੀਓ ਵੂਡੀਓ ਬਣਾ ਆਉਂਦੇ ਆ, ਠੀਕ ਆ। ਪਰ ਯਾਰ ਮੇਰੇ ਅਣਗਿਣਤ ਵੀਰ ਭੈਣ ਭਰਾ ਇੱਦਾਂ ਦੇ ਵੀ ਆ ਜਿਹੜੇ ਰਾਤ ਦਿਨ ਉੱਥੇ ਸੇਵਾ ਕਰਦੇ ਆ। ਉਹਨਾਂ ਦਾ ਕੋਈ ਵੀਡੀਓ ਨਹੀਂ ਦੇਖਦਾ, ਕੋਈ ਕੁਛ ਨਹੀਂ ਕਰਦਾ, ਨਾ ਉਹਨਾਂ ਦਾ ਨਾਂ ਆਉਣਾ ਨਾ ਵਾਸਤਾ, ਠੀਕ ਆ ਨਾ, ਨਾ ਕਿਸੇ ਨੇ ਉਹਨਾਂ ਨੂੰ ਸ਼ਾਬਾਸ਼ ਦੇਣੀ। ਉਹ ਸਾਡੇ ਵੀਰ ਇੰਨੇ ਭਲੇ ਮਾਨਸ ਵਧੀਆ, ਉਹਨਾਂ ਨੂੰ ਲੋੜ ਵੀ ਨਹੀਂ ਗੀ ਵੀ ਉਹ ਵੀਡੀਓ ਦੇ ਵਿੱਚ ਆਉਣ, ਕਿਉਂਕਿ ਜਿਹੜਾ ਬੰਦਾ ਸੇਵਾ ਕਰਨ ਚੱਲ ਜਾਂਦਾ ਨਾ, ਉਹ ਵੀਡੀਓ ਦੇ ਚੱਕਰ 'ਚ ਨਹੀਂ ਜ਼ਿਆਦਾਤਰ ਪੈਂਦੇ। ਪਰ ਹੁਣ ਜਿੱਦਾਂ ਜੇ ਅਸੀਂ ਲਾ ਲਓ, ਮੈਂ ਪਹਿਲਾਂ ਆਪਣੇ 'ਤੇ ਗੱਲ ਆਉਣਾ, ਅਸੀਂ ਜਿੱਦਾਂ ਜਿਹੜਾ ਬੰਦਾ ਸੋਸ਼ਲ ਮੀਡੀਆ 'ਤੇ ਆ ਉਹਨੂੰ ਵੀਡੀਓ ਬਣਾਉਣੀਆਂ ਪੈਂਦੀਆਂ ਜਾਂ ਕਿੱਦਾਂ ਸਿਸਟਮ ਲਾ ਲਓ। ਨੋਰਮਲ ਬੰਦੇ ਨੂੰ ਤਾਂ ਮੈਨੂੰ ਲੱਗਦਾ ਜਿੱਥੇ ਤਾਈਂ ਪਾਣੀ ਆ ਉੱਥੇ ਕਿਸ਼ਤੀਆਂ ਚੱਲ ਜਾਂਦੇ ਵੀ ਨਹੀਂ ਹੋਣੇ, ਠੀਕ ਆ ਨਾ। ਉੱਥੇ ਉਹੀ ਬੰਦੇ ਦੇ ਜਾਣਾ ਜਿਹਦੀ ਕੋਈ ਪਹੁੰਚ ਹੋਵੇ, ਪਹਿਚਾਣ ਹੋਵੇ ਜਾਂ ਕੋਈ ਅਹੁਦਾ ਹੋਵੇ। ਹੁਣ ਜੇ ਤੁਸੀਂ ਇੱਥੋਂ ਰਾਸ਼ਨ ਲੈ ਕੇ ਜਾਓਗੇ ਤਾਂ ਟਰੈਕਟਰ ਟਰਾਲੀਆਂ 'ਤੇ ਜਾਓ ਅਤੇ ਪਿੰਡ ਦੇ ਵਿੱਚ ਵੜ ਕੇ ਇਕੱਲੇ ਇਕੱਲੇ ਬੰਦੇ ਨੂੰ ਪੁੱਛ ਦੱਸ ਕੇ ਤੇ ਉੱਥੇ ਰਾਸ਼ਨ ਦਿਓ। ਐਵੇਂ ਇਹ ਨਹੀਂ ਵੀ ਅਸੀਂ ਆਹ ਲਿਆ ਦੋ ਲੱਖ ਦਾ ਰਾਸ਼ਨ ਅਤੇ ਗਏ, ਲੋਕੀ ਇਕੱਠੇ ਹੋ ਗਏ ਅਤੇ ਰਾਸ਼ਨ ਵੰਡਿਆ ਅਤੇ ਘਰ ਨੂੰ ਮੂੰਹ ਚੱਕ ਕੇ ਆ ਗਏ। ਉਹ ਤੁਹਾਡੀ ਸੇਵਾ ਨਹੀਂ ਲੱਗਣੀ। ਕਿਉਂ ਨਹੀਂ ਲੱਗਣੀ? ਕਿਉਂਕਿ ਉਹ ਤੁਹਾਡਾ ਰਾਸ਼ਨ ਜਾ ਰਿਹਾ ਬੇਲੋੜੇ ਬੰਦਿਆਂ ਜਿਹੜੇ ਜਮ੍ਹਾਂ ਕਰਦੇ ਆ, ਅਤੇ ਆਪਾਂ ਪਹੁੰਚਾਉਣਾ ਰਾਸ਼ਨ ਉਹਨਾਂ ਨੂੰ ਜਿਹੜੇ ਬੰਦਿਆਂ ਦਾ ਨੁਕਸਾਨ ਹੋਇਆ ਆ, ਸਮਝੇ? ਵੀ ਜਿਹੜੇ ਬੰਦੇ ਉੱਥੇ ਦੁੱਖ ਤਕਲੀਫਾਂ ਨਾਲ ਝਗੜਦੇ ਆ, ਲੜਦੇ ਆ, ਜਿਹੜੇ ਆਪਣੇ ਘਰਾਂ 'ਚ ਟਿਕੇ, ਆਪਣੇ ਘਰ ਨਹੀਂ ਛੱਡ ਕੇ ਗਏ, ਜਿਨ੍ਹਾਂ ਨੂੰ ਹਰਾ ਚਾਰਾ ਉਹਨਾਂ ਨੂੰ ਜਿਨ੍ਹਾਂ ਦੇ ਪਸ਼ੂ ਆ। ਇੱਥੋਂ ਤੱਕ ਕਿ ਕਈ ਬੰਦੇ ਖਾਲ ਖੂਲ ਉਹੀ ਲਈ ਜਾਂਦੇ ਜਿਨ੍ਹਾਂ ਦੇ ਘਰਾਂ 'ਚ ਪਸ਼ੂ ਨੇਗੇ। ਇਹ ਵੀ ਕਈ ਵੀਡੀਓ ਸਾਹਮਣੇ ਆਈਆਂ ਵੀ ਵੀਰ ਨੇ ਪੁੱਛਿਆ ਵੀ ਹਾਂਜੀ ਜੀ ਸਾਨੂੰ ਬੋਰਾ ਚਾਹੀਦਾ, ਮੁੜ ਕੇ ਦੇਖਿਆ ਤਾਂ ਉਹਦੇ ਪਸ਼ੂ ਹੀ ਹੈ ਨਹੀਂ ਗੇ। ਇਸ ਕਰਕੇ ਜੇ ਤੁਹਾਨੂੰ ਐਨ ਆਰ ਆਈ ਵੀਰ ਜਾਂ ਤੁਹਾਡਾ ਪਿੰਡ ਸਹਿਯੋਗ ਕਰਦਾ ਤੇ ਉਹਦੀ ਦੁਰਵਰਤੋਂ ਨਾ ਕਰੋ ਸਮਾਨ ਦੀ। ਸਹੀ ਸਮਾਨ ਸਹੀ ਟਾਈਮ 'ਤੇ ਅਤੇ ਸਹੀ ਇਨਸਾਨ ਕੋਲ ਪਹੁੰਚਾਓ, ਫੇਰ ਫਾਇਦਾ ਆ। ਇਹ ਨਿਗਾ ਵੀ ਮੈਂ ਆਚਾ ਭੱਜ ਕੇ ਟਰਾਲੀ ਲੈ ਗਿਆ, ਦੋ ਚਾਰ ਫੋਟੋਆਂ ਖਿੱਚੀਆਂ, ਵੀਹ ਕੁ ਬੰਦੇ ਆਏ, ਰਾਸ਼ਨ ਵੰਡਿਆ ਅਤੇ ਕੰਮ ਖਤਮ, ਅਸੀਂ ਸੇਵਾ ਕਰ ਆਂਦੀ। ਉਹ ਹੁੰਦਾ ਆਪਣੇ ਮਨ ਨੂੰ ਤਸੱਲੀ ਦੇਣ ਵੀ ਅਸੀਂ ਸੇਵਾ ਕਰ ਆਂਦੀ, ਪਰ ਅਸਲੀ ਸੇਵਾ ਉਹ ਆ ਜਿਹੜੀ ਲੋੜਵੰਦ ਤਾਈਂ ਪਹੁੰਚੇ। ਇਸ ਲਈ ਤੁਸੀਂ ਉੱਥੇ ਜਾਓ। ਅੱਵਲ ਤਾਂ ਹਜੇ ਲੋ ਜਿਸ ਹਿਸਾਬ ਨਾਲ ਸਾਰੇ ਸਾਡੇ ਮੋਹਤਬਰ ਪਿੰਡ ਦੇ ਸਰਪੰਚ ਜਾਂ ਪੰਚ ਸਾਰੇ ਕਹਿ ਰਹੇ ਨੇ ਬਈ ਇੱਥੇ ਲੋੜ ਨਹੀਂ ਹਜੇ ਰਾਸ਼ਨ ਦੀ, ਬਹੁਤ ਰਾਸ਼ਨ ਆ, ਟਰਾਲੀਆਂ ਭਰ ਭਰ, ਜਿੱਦਾਂ ਆਪਾਂ ਦਿੱਲੀ ਨੂੰ ਜਾਂਦੇ ਹੁੰਦੇ ਸੀ ਉੱਦਾਂ ਹੀ ਸਾਡੇ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਮੈਂ ਸਾਰਿਆਂ ਦਾ ਸਤਿਕਾਰ ਕਰਦਾ ਅਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਇਸ ਗੱਲ ਦੀਆਂ ਦਿੰਦਾ ਵੀ ਤੁਸੀਂ ਦੁੱਖ 'ਚ ਵੀ ਖੜ੍ਹੇ ਆ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ, ਵੀ ਪੰਜਾਬ ਦੀ ਕਦੀ ਪਿੱਠ ਨਹੀਂ ਲੱਗਣ ਦਿੱਤੀ। ਪਰ ਹੁਣ ਦੂਜੀ ਗੱਲ ਇਹ ਆ ਵੀ ਹੁਣ ਆਪਾਂ ਪਿੰਡ 'ਚ ਜੇ ਜਾਂਦੇ ਹਾਂ ਤਾਂ ਫਾਇਦਾ ਤਾਂ ਤਾਂ ਹੀ ਆ ਜੇ ਆਪਣੇ ਬੰਦੇ ਰੋਜ਼ ਜਿਹੜੇ ਜਿਹਨਾਂ ਨੁਕਸਾਨ ਹੋਇਆ ਰਾਸ਼ਨ ਉਹਨਾਂ ਤਾਈਂ ਪਹੁੰਚੇ। ਹੁਣ ਬਹੁਤ ਸਿੰਗਰ ਆ ਗਏ, ਪਰ ਮੈਂ ਪਹਿਲਾ ਸਿੰਗਰ ਅੱਗੇ ਵੀ ਗੱਲ ਕੀਤੀ, ਰੇਸ਼ਮ ਸਿੰਘ ਅਨਮੋਲ ਵੀਰਾ ਜਿਹੜਾ ਸਿੰਗਰ ਵਾ, ਉਹ ਪਹਿਲੇ ਦਿਨ ਤੋਂ ਹੀ ਗਰਾਊਂਡ ਲੈਵਲ ਤੋਂ ਹੀ ਲੈ ਕੇ ਪੈਸੇ ਦੀ ਵੀ ਉਹਨੇ ਸੇਵਾ ਕੀਤੀ ਅਤੇ ਉਹਨੇ ਮਤਲਬ ਆਪ ਵੀ ਉੱਥੇ ਹੀ ਰਿਹਾ। ਮੈਂ ਬਹੁਤ ਅਤੇ ਉਸ ਹੁਣ ਇੱਕ ਉੱਧਰਲੇ ਏਰੀਏ ਦੀ ਡੀ ਸੀ ਪਤਾ ਨਹੀਂ ਕੋਈ ਲੇਡੀਜ਼ ਆ ਜਾਂ ਮੇਰੇ ਤੋਂ ਕਹਿਣ 'ਚ ਕੋਈ ਪਤਾ ਨਹੀਂ ਹੁਣ ਮੈਂ ਇੰਨਾ ਨਾ ਹੈ ਨਹੀਂ ਇੱਦਾਂ ਰਾਜਨੀਤੀ ਦੇ ਵਿੱਚ ਆਪਾਂ ਨੂੰ ਪਤਾ ਨਹੀਂ ਵੀ ਉਹਦੀ ਵੀ ਬਹੁਤ ਸਹਿਮਤ ਹੁੰਦੀ, ਮੈਂ ਵੀਡੀਓ ਦੇਖਦਾ। ਪਰ ਗੱਲ ਇਹ ਆ ਵੀ ਮੈਂ ਹੁਣ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਕਹਿਣ ਜਾਂਦਾ ਪਿੰਡ ਦੇ ਸਰਪੰਚ ਅਤੇ ਪੰਚਾਂ ਨੂੰ ਕਿ ਜਦੋਂ ਤੁਹਾਡੇ ਕੋਲ ਸਮਾਨ ਪਹੁੰਚਦਾ ਆ, ਇਹ ਨਾ ਹੋਵੇ ਤੁਸੀਂ ਆਪਣੀਆਂ ਹੀ ਵੋਟਾਂ ਦੇਖੀ ਜਾਓ। ਬਹੁਤੇ ਬੰਦੇ ਤਾਂ ਇੱਦਾਂ ਹੀ ਹੁੰਦੇ ਵੀ ਆਹ ਸਾਡੀ ਪਾਰਟੀ ਦਾ, ਇਹਦੇ ਘਰੇ ਰਾਸ਼ਨ ਪਹੁੰਚਾ ਦਿਓ, ਦੂਜਾ ਭਾਵੇਂ ਭੁੱਖਾ ਹੀ ਰਵੇ। ਪਾਰਟੀ ਬਾਜੀ ਇਹ ਹੈਗਾ ਪੰਜਾਬ ਦਾ ਮੁੱਦਾ ਅਤੇ ਇਹ ਸਾਨੂੰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕਰਨਾ ਪੈਣਾ। ਇਹ ਨਾ ਹੋਵੇ ਵੀ ਰਾਜਨੀਤੀ ਦੇ ਵਾਂਗ, ਕਿਉਂਕਿ ਜਿਹੜੇ ਸਰਪੰਚ ਪੰਚ ਹੁੰਦੇ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਆਹ ਵੋਟ ਸਾਡੀ ਆ ਜਾਂ ਨਹੀਂ। ਜੇ ਮਤਲਬ ਲਾ ਲਓ ਵੀ ਵੋਟ ਸਾਡੀ ਨਹੀਂ, ਇਹਦਾ ਮਤਲਬ ਇਹ ਨਹੀਂਗਾ ਵੀ ਅਸੀਂ ਉਸ ਘਰ ਦੇ ਵਿੱਚ ਰਾਸ਼ਨ ਨਹੀਂ ਪਹੁੰਚਾਉਣਾ। ਰਾਸ਼ਨ ਸਾਰੇ ਘਰ ਵਿੱਚ ਪਹੁੰਚਾਉਣਾ ਚਾਹੀਦਾ ਆ ਅਤੇ ਇਹਦੇ ਵਿੱਚ ਕੋਈ ਪਾਰਟੀ ਸ਼ਾਰਟੀ ਜਾਂ ਕਿੱਦਾਂ ਪਾਰਟੀ ਦਾ ਨਾ ਦੇਖੋ, ਕਿਉਂਕਿ ਇਹ ਪੰਜਾਬ ਹੈਗਾ ਆਪਣਾ ਮੁਸੀਬਤ 'ਚ। ਇਹ ਵੀ ਫੋਨ ਕਈਆਂ ਵੀਰਾਂ ਦੇ ਆਏ ਵੀ ਸਾਡੇ ਪਿੰਡ ਦਾ ਸਰਪੰਚ ਜਾਂ ਪੰਚ ਆਪਣੀ ਪਾਰਟੀ ਨੂੰ ਹੀ ਸਮਾਨ ਦੇਈ ਜਾਂਦਾ, ਕਈ ਪਿੰਡਾਂ ਦੇ ਵਿੱਚ ਇੱਦਾਂ ਵੀ ਹੋ ਰਿਹਾ ਆ। ਹੁਣ ਇਹਦਾ ਕੀ ਸਿਸਟਮ ਹੋਣਾ ਵੀ ਇੱਕ ਲੜੀਵਾਰ ਮੈਂ ਤਾਂ ਕਹਿੰਦਾ ਵੀ ਜਿੱਦਾਂ ਜਾਣ ਟਰਾਲੀਆਂ ਅੱਠ ਦਸ ਰੋਜ਼, ਜਿੱਦਾਂ ਕੋਈ ਇੱਦਾਂ ਦਾ ਸਿਸਟਮ ਬਣੇ, ਇੱਕ ਇੱਕ ਪਿੰਡ 'ਚ ਕਿੰਨੇ ਕਿੰਨੇ ਰਾਸ਼ਨ ਦੀ ਲੋੜ ਆ ਅਤੇ ਪਿੰਡ ਦੇ ਘਰਾਂ ਦੇ ਵਿੱਚ ਵੜ ਕੇ ਅੰਦਰ ਕਿੰਨੇ ਮੈਂਬਰ ਆ ਅਤੇ ਉਸ ਹਿਸਾਬ ਨਾਲ ਰਾਸ਼ਨ ਵੰਡਿਆ ਜਾਵੇ। ਨਾ ਕਿ ਕਈਆਂ ਨੇ ਕਹਿੰਦੇ ਛੇ ਛੇ ਮਹੀਨੇ ਦਾ ਰਾਸ਼ਨ ਇਕੱਠਾ ਕਰ ਲਿਆ, ਉਹ ਤੁਹਾਡੀ ਸੇਵਾ ਨਹੀਂ ਲੱਗਣੀ, ਉਹ ਤੁਹਾਡੇ ਪੈਸੇ ਵਿਅਰਥ ਜਾਣੇ ਆ। ਇਸ ਲਈ ਮੇਰੇ ਸਾਰੇ ਵੀਰਾਂ ਨੂੰ ਇਹ ਬੇਨਤੀ ਆ ਵੀ ਹੱਥ ਜੋੜ ਕੇ ਵੀ ਤੁਸੀਂ ਆਪ ਟਰਾਲੀਆਂ ਟਰੈਕਟਰਾਂ 'ਚ ਜਾਓ ਅਤੇ ਘਰ ਘਰ ਜਾ ਕੇ ਉੱਥੇ ਵੰਡੋ ਸਮਾਨ ਤੇ ਉਹਨਾਂ ਵੀਰਾਂ ਨੂੰ ਦਿਓ ਜਿਹੜੇ ਲੋੜਵੰਦ ਆ, ਆਵਾਗੌਣ ਨਾ ਵੰਡੀ ਜਾਓ। ਤੇ ਬਾਕੀ ਆਪਣਾ ਕਹਿਣ ਦਾ ਤੁਹਾਨੂੰ ਹੈਗਾ, ਬਾਕੀ ਤੁਸੀਂ ਆਪਣੀ ਆ ਤੁਹਾਨੂੰ ਪਤਾ ਆ ਵੀ ਕਹਿਣਾ ਤਾਂ ਕੋਈ ਉਹਨਾਂ ਦਾ ਨਹੀਂ ਮੰਨਦੇ। ਜਦ ਉਹ ਕਹੀ ਜਾਂਦੇ ਰਾਸ਼ਨ ਇੱਥੇ ਵਾਧੂ ਆ, ਠੀਕ ਆ ਨਾ, ਤੇ ਫਿਰ ਇਹਦਾ ਮਤਲਬ ਇਹ ਆ ਵੀ ਹਜੇ ਥੋੜ੍ਹਾ ਜਿਹਾ ਵੇਟ ਕਰੀਏ। ਤੇ ਜਦੋਂ ਬਹੁਤ ਟਰੈਕਟਰ ਟਰਾਲੀਆਂ ਡੀਜ਼ਲਾਂ ਦਾ ਕੰਮ ਪੈਣਾ, ਬਹੁਤ ਕੁਛ ਹਜੇ ਤਾਂ ਕੰਮ ਸ਼ੁਰੂ ਹੋਣਾ ਆ, ਤੇ ਆਪਾਂ ਜਿਹੜਾ ਉਦੋਂ ਮਦਦ ਕਰਾਂਗੇ। ਇਹ ਨਾ ਹੋਵੇ ਜਦੋਂ ਅਸਲੀ ਮਦਦ ਲੋੜ ਪਈ ਉਦੋਂ ਸਾਰਾ ਹੀ ਆਪਣਾ ਸਾਰਿਆਂ ਦਾ ਜ਼ੋਰ ਲੱਗ ਚੁੱਕਾ ਹੋਵੇ। ਇੱਦਾਂ ਦਾ ਮਾਹੌਲ ਨਾ ਬਣਾਓ, ਆਪ ਜਾਓ, ਲੋੜਵੰਦਾਂ ਤਾਈਂ ਚੀਜ਼ ਬਣਾਓ, ਇਹਦਾ ਕੋਈ ਸਿਸਟਮ ਬਣਾਓ, ਆਵਾਗੌਣਾ ਨਾ ਰਾਸ਼ਨ ਸੱਟ ਕੇ ਆਈ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।